ਇੱਕ ਤਾਂ ਗਰਭ ਦੇ ਅੰਦਰ ਪਿਆ, ਇੱਕ ਬਾਹਰ ਫਿਰ ਰਿਹਾ ਸ਼ੀਸ਼ਾ ਸਾਹਮਣੇ।
ਜੇ ਸੀਸਾ ਹੀ ਫੁੱਟ ਗਿਆ ਫਿਰ ਕੀ ਕਰੇਗਾ?
ਕਿਵੇਂ ਫੁੱਟੂਗਾ ਸ਼ੀਸ਼ਾ? ਐ ਤਾਂ ਬੰਦੇ ਮਰ ਜਾ।
ਨਾ ਜਰਾ ਜ਼ੁਕਾਮ ਸਿੰਢੀ ਹੋ ਕੇ ਇੰਨਾ ਪਾਲਾ ਪਊਗਾ, ਇਤਕੀ ਖਬਰਾਂ ਦੱਸ ਰਹੀਆਂ ਨੇ।
ਓ ਯਾਰ ਕੁਛ ਕਰੇ ਅਗਲੇ ਦੀ ਜ਼ਿੰਮੇਵਾਰੀ, ਉਹ ਸਾਡੀ ਅੱਗੇ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ। ਅੱਜ ਤਾਂ ਹੁਣ ਦੀ ਗਰੰਟੀ ਦੇਵਾਂਗੇ। ਥਣ ਦੇਖ ਲੈ, ਦੰਦ ਦੇਖ ਲੈ ਬਾਈ।
ਚਾਰ ਵਜੇ ਇੱਕ ਥੱਲੇ ਕੀ ਮੰਗਿਆ ਚਰਨੇ ਇਹਨਾਂ ਦਾ ਬਾਈ?
ਜੋੜੀ ਲੈਣੀ ਆ ਬਾਈ ਦੇ ਫਿੱਟ ਆ ਤਾਂ ਮੁੱਲ ਕੱਢਾਂਗੇ।
ਭਾਈ ਜੇ
ਦੱਸ।
ਪੱਟ ਕਿੱਥੋਂ ਕੱਸ ਕੇ ਦੰਦ ਨਾ ਦਿਖਾ ਲਾ ਇੱਧਰ ਸਾਰਿਆਂ ਨੂੰ।
ਥੋੜੇ ਥੋੜੇ ਘਸ ਗਏ, ਉਹ ਥੋੜੇ ਥੋੜੇ ਅੱਧੀ ਆ ਬੱਕਰੀ ਨਾ ਜਵਾਨ ਹੈ ਵੀ, ਪਤਾ ਨਹੀਂ ਇਹ ਸਲੇ ਮਿਲੇ ਹੋਏ ਨੇ।
ਯਾਰ ਮੇਰੀ ਗੱਲ ਸੁਣ,
ਮੇਰਾ ਨਹੀਂ ਲੱਗਦਾ ਤਾਏ ਦਾ ਮੁੰਡਾ ਇਹ, ਮੈਂ ਨਹੀਂ ਜਾਣਦਾ ਇਹਨੂੰ।
ਉਹ ਕਾਲੀ ਥੱਲੇ ਜੋੜਾ, ਚਾਰ ਬੱਚਿਆਂ ਵਾਲੀਆਂ ਲੈਣੀਆਂ ਨੇ, ਇਹ ਲੈ ਲੈ ਜੋੜੀ।
ਚਾਰ ਵਜੇ ਇੱਕ ਥੱਲੇ,
ਨਾ ਦੋਨਾਂ ਥੱਲੇ ਚਾਰ ਬੱਚੇ, ਦੋ ਦੋ
ਅੱਛਾ ਦੋਆਂ ਥੱਲੇ ਦੋ ਦੋ,
ਇਹ ਲੈਣੀਆਂ ਨੇ, ਇਹ ਲੈ ਲੈ, ਚਾਰ ਬੱਚੇ ਨੇ।
ਅੱਛਾ ਚਾਰ ਵਜੇ
ਹਾਂ
ਨੀਰਾ ਨੂਰਾ ਪਾਈ ਜੋ ਤਿਆਰ ਕਰ ਦੂ ਤਾਂ ਦਾਣੇ ਦੂਣੇ ਪਾ ਕੇ ਜਾਣਗੇ।
ਬੱਚੇ ਵੀ ਆਦੇ ਫਿਰਦੇ ਨਾਲ ਹੀ ਚਾਰੇ ਹੀ।
ਚਾਰ ਨੇ,
ਹਾਂ ਦੋ ਉਹਦੇ ਨੇ, ਦੋ ਇਹਦੇ ਨੇ।
ਮੈਂ ਕਹਾਂ ਯਾਰ ਤੂੰ ਚਾਰ ਬੱਚਿਆਂ ਵਾਲੀਆਂ ਹੀ ਲੈ ਲੈ। ਇਹਨਾਂ ਦੀਆਂ ਲਿਓਟੀਆਂ ਦਿਖਾਈ ਬਾਈ ਖੋਲ ਕੇ,
ਲੈ ਇਹਦਾ ਚੁੰਗੀਆਂ ਚੰਗੀਆਂ ਫਿਰਦੀਆਂ ਨੇ, ਆਪਾਂ ਨੇ ਕਿਹੜਾ ਕੋਈ ਲਾਈਆਂ ਨੇ ਇਹ ਦੂਜੇ ਰੋਜ਼।
ਸੂਣ ਵਾਲੀਆਂ ਨੇ ਉਹ ਤਾਂ ਇਹ ਫਾਇਦੇ ਚ ਨੇ।
ਲੈ ਕੋਈ ਏਖੜ ਨਹੀਂ ਬਾਈ, ਚੱਕ ਮਾਰ ਲਾ ਧਾਰਾਂ ਧੂਰਾਂ
ਚੋ ਦੇਖੀ ਤੇਰਾ ਚੁੰਗ ਨਾ ਜਾਵੇ ਬੱਚਾ, ਕਿਤੇ ਸੌਦਾ ਨਾ ਬਣੇ ਫਿਰ ਕਹੇਗਾ ਮੇਰੀ ਬੱਕਰੀ ਖਰਾਬ ਕਰਤੀ।
ਫੜੀ ਮਾਰ ਜੋ ਓਏ
ਕਿਉਂ ਜੀ
ਭੈਣ ਚੋਦ ਤੇ।
ਸੌਦਾ ਨਾ ਵੀ ਬਣੇ, ਕੀ ਪਤਾ ਬਣ ਵੀ ਸਕਦਾ। ਦੇਖ ਬਾਈ ਧਾਰਾ ਮਾਰ ਕੇ ਜਵਾਨ,
ਇਹ ਲੈਣੀਆਂ ਨੇ, ਇਹ ਲੈ ਲੈ ਭਰਾਵਾ, ਸਾਨੂੰ ਕੋਈ ਵਹਿਮ ਨਹੀਂ।
ਉਹਨੂੰ ਕੋਈ ਵਹਿਮ ਨਹੀਂ ਯਾਰ, ਉਹ ਤਾਂ ਵੇਚਣ ਆਇਆ।
ਥੋੜੀਆਂ ਭੁੱਖ ਦੇ ਤੋੜੇ ਚੋਂ ਆਈਆਂ ਨੇ, ਸਾਂਭਣ ਵਾਲੀਆਂ ਨੇ ਵੀਰੇ।
ਭੁੱਖ ਦੇ ਤੋੜੇ ਚੋਂ ਆਈਆਂ ਨੇ, ਰਾਤੇ ਲੈ ਕੇ ਆਏ।
ਹਾਂ ਸਾਂਭਣ ਵਾਲੇ ਜਾਨਵਰ ਨੇ, ਬਸ ਸਿੱਧੀ ਗੱਲ ਆ।
ਇਹ ਤਾਂ ਇੱਥੋਂ ਲਈਆਂ ਗਾਹਾਂ ਵੇਚਤੀਆਂ, ਗਾਹਾਂ ਤੋਂ ਲਈਆਂ ਗਾਹਾਂ ਵੇਚਤੀਆਂ, ਮੁੱਲ ਲਿਆ ਘਰ ਦੀਆਂ ਦੀਆਂ ਹੈ ਨਹੀਂ।
ਨਾ ਜੀ ਨਾ, ਘਰ ਦੀਆਂ ਕਹਿ ਕੇ ਦੇਣੀਆਂ ਨੇ ਭਰਾਵਾ।
ਬੱਚੇ ਚਾਰ ਨੇ ਇਹਨਾਂ ਦੇ ਥੱਲੇ, ਪੱਤੇ ਸੱਤੇ ਖਾਂਦੇ ਨੇ, ਦਾਣਾ ਖਾਂਦੇ ਨੇ। ਜੇ ਜਿਹੜਾ ਚੁੰਗਲੂ ਤਾਂ ਵੀ ਠੀਕ ਹੈ, ਜਿਹੜਾ ਨਹੀਂ ਚੁੰਗੂ ਤਾਂ ਵੀ ਪਲਜੂ ਖਾ ਕੇ।
ਹਾਂ ਹਾਂ ਦੇ ਬੱਚੇ ਚਾਰ ਵੀਰੇ ਚੁੰਗਣਗੇ ਯਾਰ, ਚੁੰਗਣਗੇ ਕਿਉਂ ਨਾ, ਜਦੋਂ ਮਾਵਾਂ ਨੇ ਅਗਲਿਆਂ ਦੀਆਂ।
ਕੀ ਮੰਗਿਆ ਚਰਨੇ ਇਹਨਾਂ ਦਾ ਬਾਈ?
ਜੋੜੀ ਲੈਣੀ ਆ ਬਾਈ ਦੇ ਫਿੱਟ ਆ ਤਾਂ ਮੁੱਲ ਕੱਢਾਂਗੇ।
ਭਾਈ ਜੇ
ਦੱਸ।
ਜੋੜੀ ਦਾ ਪੰਤਾਲੀ ਹਜ਼ਾਰ ਰੁਪਈਆ ਵੀਰੇ। ਆ ਚਾਰ ਬੱਚੇ ਨੇ, ਪੱਤਾ ਡੱਕਾ ਤੇਰੇ ਸਾਹਮਣੇ ਖਾ ਰਹੇ ਨੇ।
ਸਾਢੇ ਬਾਈ ਬਾਈ ਹਜ਼ਾਰ।
ਹਾਂਜੀ
ਦੇਖ ਕੇ ਕਰ, ਲਿੱਸੀਆਂ ਬੱਕਰੀਆਂ ਨੇ ਤੇਰੇ ਵਰਗੀਆਂ, ਜਾਂ ਜਾਂ ਤੂੰ ਲਿੱਸਾ।
ਚੱਲ ਮੈਂ ਆਪਦੀ ਥਾਵੇਂ ਠੀਕ ਆ, ਬੱਕਰੀਆਂ ਆਪਦੀ ਥਾਵੇਂ ਠੀਕ ਨੇ। ਜੇ ਰਾਜੀ ਹੁੰਦੀ ਇਹਨਾਂ ਦਾ ਆਪਾਂ ਸੱਠ ਹਜ਼ਾਰ ਮੰਗੀ ਜਾਂਦੇ। ਪੱਠਾਂ ਨਵੀਆਂ ਨੇ, ਕੋਈ ਬੁੜੀ ਨਹੀਂ ਠੇਰੀ ਨਹੀਂ।
ਕਿਉਂ ਚੌਧਰੀ ਪਸੰਦ ਨੇ
ਬਸ ਰੇਟ ਸਹੀ ਕਰ ਲਈ ਫਿਰ, ਠੀਕ ਆ, ਠੀਕ ਆ, ਰੇਟ ਸਹੀ ਕਰ ਲਈ।
ਹੈਂ?
ਬੱਚੇ ਚਾਰ ਹੋ ਗਏ ਵੀਰੇ।
ਇਹ ਕਹਿੰਦਾ ਬਾਈ ਰੇਟ ਸਹੀ ਕਰ ਲੈ,
ਰੇਟ ਤੁਸੀਂ ਦੱਸਣਾ ਯਾਰ ਸਹੀ ਨੂੰ, ਮੈਂ ਤਾਂ ਕਹਿੰਦਾ ਫਿਰ ਸਾਰੇ ਹੀ ਦੇ ਦਿਓ, ਮੈਂ ਕਿਤੋਂ ਕਹਿੰਦਾ ਤੁਹਾਨੂੰ ਘੱਟ ਕਰੋ। ਇਹ ਤਾਂ ਅਗਲੇ ਨੇ ਲੈਣੀ ਨਾ, ਅਗਲਾ ਵੀ ਦੱਸੇ ਨਾ ਕੁਛ।
ਅਸੀਂ ਸਲਾਹ ਕਰ ਲਈਏ ਉਧਰ ਹੋ ਕੇ।
ਸਲਾਹ ਜ਼ਰੂਰ ਕਰੋ ਜੀ।
ਆ ਜਾ ਉੱਥੇ ਜੇ ਹੋ ਜਾ,
ਛੱਡ ਲਾ ਆਪਣੇ
ਮੁਰੇ ਜੇ ਹੋ ਜਾ ਉੱਠ ਚ। ਚਲੋ ਪੁੱਛ ਲਾਨੇ ਆ, ਮੈਂ ਤਾਂ ਦੇਖ ਜ਼ੋਰ ਲਾਉਂਗਾ ਜੇ ਲੱਗਿਆ, ਨਹੀਂ ਦੇਊ ਵਾਲੇ ਦੀ ਮਰਜ਼ੀ।
ਨਵੀਆਂ ਨੇ ਤਾਂ ਆ ਜਮਾਂ ਨਵੀਆਂ, ਜਿਹਨੂੰ ਮਰਜ਼ੀ ਪਾਸ ਕਰਾ ਲਾ ਤਾਂ ਵੀ ਕੋਈ ਦਿੱਕਤ ਨਹੀਂ।
ਆ ਤਾਂ ਨਵੀਂ ਹੈ, ਉਹ ਥੋੜੀ ਹੈ, ਉਹ ਅੱਧੀ ਦੰਦ ਖਾਸੇ ਪਾਈ ਖੜੀ ਹੈ।
ਉਹ ਵੀ ਨਵੀਂ ਆ, ਉਹ ਵੀ ਨਵੀਂ ਆ ਪੱਠ। ਫਿਰ ਆਹ ਪੱਠ ਪਾ ਲਾ, ਕੋਈ ਗੱਲ ਨਹੀਂ।
ਕਾਹਨੂੰ ਪਾ ਲੈ, ਨਵੇਂ ਕੰਮ ਛੇੜਦਾ, ਮੈਨੂੰ ਕਾਹਦਾ ਵਹਿਮ ਹੈ?
ਨਹੀਂ ਜੇ ਤੈਨੂੰ ਕੋਈ ਵਹਿਮ ਫੇਰ
ਮੈਂ ਤਾਂ ਊਂ ਕਹਿਣਾ ਵੀ ਮਾੜੇ ਜਿਹੇ ਦੰਦ ਘਾਸੇ ਜਿਹੇ ਨੇ, ਊਂ ਬੁੜੀ ਤਾਂ ਹੈ ਨਹੀਂ।
ਚੱਲ ਤੈਨੂੰ ਵਹਿਮ ਲੱਗਦਾ ਸੂਣ ਵਾਲੀਆਂ ਚੋਂ ਪਾ ਲਾ, ਸਾਨੂੰ ਕੋਈ ਵਿਚਾਰ ਨਹੀਂ।
ਉਹ ਯਾਰ ਕਾਹਦਾ ਵਹਿਮ ਹੈ?
ਦੰਦ ਪੱਟੀ ਮਾੜੇ ਜੇ, ਪੱਟ ਲਾ ਦੰਦ, ਪੱਟ ਪੱਟ ਕਿੱਥੋਂ ਘਸ ਗਏ ਦੰਦ ਨਾ ਦਿਖਾ ਲਾ ਇੱਧਰ ਸਾਰਿਆਂ ਨੂੰ।
ਕੋਈ ਵਹਿਮ ਨਹੀਂ ਹੈਗਾ। ਥੋੜੇ ਥੋੜੇ ਘਸ ਗਏ, ਉਹ ਥੋੜੇ ਥੋੜੇ ਅੱਧੀ ਆ ਬੱਕਰੀ ਨਾ ਜਵਾਨ ਹੈ।
ਕਸੇ ਹੋਏ, ਕਸੇ ਹੋਏ ਆ।
ਮੈਂ ਕਿਹੜਾ ਇਹਨੂੰ ਬੁੜੀ ਕਹਿਣਾ, ਅੱਧੀ ਬੱਕਰੀ ਹੈ। ਉਹ ਨਵੀਂ ਹੈ,
ਇਹਦਾ ਪਹਿਲੇ ਸੂਏ ਪੱਠ ਆ ਵੀਰੇ, ਇਹ ਤੀਜੇ ਸੂਏ ਆ।
ਆ ਨਵੀਂ ਹੈ।
ਹਾਂ ਇਹ ਭਲੂਣਾ, ਹਾਂ ਪਹਿਲੇ ਸੂਏ ਆ ਬਾਈ, ਛੇ ਦੰਦ ਪੱਠ ਆ।
ਲੈ ਇਹ ਵੀ ਦਿਖਾ ਲੈ,
ਇਹ ਲੈ ਜਿਹਨੂੰ ਮਰਜ਼ੀ ਦਿਖਾ, ਪਾਸ ਕਰੋ।
ਲੈ ਇਹ ਨਵੀਂ ਹੈ। ਹਾਂ ਲਾ ਬਈ ਮੁੱਲ, ਮੈਂ ਲਾਵਾਂ ਕਿ ਤੂੰ ਲਾਏਗਾ?
ਤੁਹਾਨੂੰ ਦੱਸਤਾ ਹੈ, ਲਾ ਦਿਓ, ਦੱਸ ਦਿਓ।
ਮੈਂ ਮੈਂ ਕਹਾਂ ਪੱਚੀ ਹਜ਼ਾਰ ਦਿੰਦਾ ਭਾਈ ਦੋਵਾਂ ਦਾ।
ਹਾਂ
ਬੰਦਾ ਗਰੀਬ ਜਿਹਾ ਹੀ ਹੈ, ਕੁੜਤਾ ਪਜਾਮਾ ਦੇਖ ਕੇ ਅਮੀਰ ਨਾ ਮੰਨੀ,
ਹਾਂ, ਕੱਪੜੇ ਕੱਪੜੇ ਨਾ ਦੇਖੀ।
ਨਹੀਂ ਕੋਈ ਗੱਲ ਨਹੀਂ, ਕੱਪੜੇ ਕਾਹਨੂੰ ਦੇਖਣੇ ਨੇ ਯਾਰ ਅਸੀਂ, ਆਈ ਬੱਕਰੀਆਂ ਦੇਖਣੀਆਂ ਨੇ, ਪੈਸਾ ਦੇਖਣਾ, ਸਾਈ ਕੱਪੜਿਆਂ ਤੋਂ ਲੈਣਾ ਕੀ ਹੈਗਾ।
ਕੱਪੜੇ ਨਾ ਦੇਖੀ, ਬੰਦੇ ਨੂੰ ਦੇਖੀ।
ਚਾਹੇ ਵੀ ਕੱਢ ਕੇ ਆ ਜੇ ਅਗਲਾ।
ਪੱਚੀ ਹਜ਼ਾਰ ਕਹਿੰਦਾ ਬਾਈ ਲਾਲ ਪਰਨੇ ਵਾਲਿਆ।
ਠੀਕ ਆ ਜੀ, ਕੋਈ ਗੱਲ ਨਹੀਂ, ਕਿਹੜਾ ਗੁੱਸਾ ਕੋਈ
ਫਿਰ ਹੋਰ ਕੀ ਗੁੱਸਾ ਕਿੱਥੇ ਕਰੀਏ, ਗੁੱਸਾ ਕਿੱਥੇ ਪੂਰਾ ਕਰੀਏ,
ਗੁੱਸਾ ਦਾ ਗੁੱਸਾ ਦਾ ਕਰਨ ਵਾਲਾ ਕੰਮ ਹੀ ਹੈ ਨਹੀਂ ਸਾਡਾ।
ਕਿੱਥੇ ਕਰੀਏ ਪੂਰਾ?
ਕਿਉਂ ਜੀ ਨਹੀਂ ਬਣਦੀ ਗੱਲ,
ਹੋਏ ਕਿੱਥੇ ਬਣੂਗੀ ਗੱਲ, ਦੱਸ ਕਿੱਥੇ ਬਣੂਗੀ?
ਸਾਨੂੰ ਵੀ ਨਹੀਂ ਬਾਹਰੋਂ ਮਿਲਦੀਆਂ ਤਾਇਆ।
ਉਹ ਦੱਸ।
ਹਾਂਜੀ ਤੈਨੇ ਲਿਜਾਣੀਆਂ ਨੇ ਬੱਕਰੀਆਂ ਜਾਂ ਬਿਆਲੀ ਹਜ਼ਾਰ ਦੀਆਂ ਲੈ ਜਾ, ਸਾਰੀਆਂ ਹੀ ਛੱਡ ਗੱਲਾਂ।
ਬਿਆਲੀ ਹਜ਼ਾਰ
ਹਾਂ ਫਾਇਦਾ ਕੀ ਆ।
ਦੋ ਤੇ ਚਾਲੀ ਦੀਆਂ ਕਹਿੰਦਾ ਭਾਈ।
ਹਾਂਜੀ
ਹੈਂ
ਕੋਈ ਗੱਲ ਨਹੀਂ, ਫਿਰ ਹੋਰ ਦੇਖੋ ਵੱਡੇ ਵੀਰ ਪੱਚੀ ਵਾਲੀਆਂ
ਮੈਂ ਹੋਰ ਕੁਛ ਕਰਾਂ?
ਵੇਖ ਜੱਸ ਥੋੜੀ ਹੋਰ ਕੱਢ ਕੇ ਦੇਖ ਲਈਏ।
ਤੂੰ ਪਹਿਲਾਂ ਮੈਨੂੰ ਪੰਜ
ਥੋੜੀਆਂ ਥਾੜੀਆਂ ਨਾਲ ਕਿੱਥੇ ਬਣੂਗੀ ਵੀਰੇ ਗੱਲ। ਬੱਚਿਆਂ ਵਾਲੀਆਂ ਬੱਕਰੀਆਂ ਕਿਹੜਾ ਦੇ ਦੂਗਾ ਬਾਰਾਂ ਤੇਰਾਂ ਹਜ਼ਾਰ ਨੂੰ?
ਪੈਸੇ ਤਾਂ ਦੇ ਯਾਰ।
ਪੈਸੇ ਦੇ।
ਲੈ ਭਾਈ ਖੜਕਦਾ ਜਮਾ।
ਕੋਈ ਗੱਲ ਨਹੀਂ, ਚਾਹੇ ਜਿਵੇਂ ਦਾ ਮਰਜ਼ੀ ਦੇ ਦੇ, ਲਿਆਓ।
ਲੈ ਅਠਾਈ ਹਜ਼ਾਰ ਦੀਆਂ ਹੋ ਗਈਆਂ ਬੱਕਰੀਆਂ।
ਨਹੀਂ ਹੁੰਦੀਆਂ।
ਕਿਉਂ ਉਹਦੇ ਬਿਨਾਂ ਪੁੱਛੇ ਮੁੱਲ ਲਾਤਾ ਮੈਨੇ
ਕਿਹੜੇ ਹਿਸਾਬ ਨਾਲ ਲਾਉਣਾ ਉਹਨੂੰ, ਉਹਦਾ ਛੱਡ ਤੂੰ, ਤੂੰ ਦੱਸ ਕਿਹੜੇ ਹਿਸਾਬ ਨਾਲ ਮੁੱਲ ਲਾਉਣਾ, ਕਿਹੜੇ ਹਿਸਾਬ ਨਾਲ ਲਾਉਣਾ ਇਹ ਵੀ ਦੱਸ ਦੇ।
ਚੌਦਾਂ ਚੌਦਾਂ ਹਜ਼ਾਰ ਆਪਦੇ ਹਿਸਾਬ ਨਾਲ ਲਾਉਣਾ।
ਪੱਚੀ ਹਜ਼ਾਰ ਦੇ ਵੱਢਣ ਵਾਲੇ ਨੂੰ ਵੇਚ ਦਾਂਗੇ ਇਹਨਾਂ ਨੂੰ।
ਜ਼ਰੂਰੇ ਵਧਾਉਣੀਆਂ ਨੇ ਵਿਚਾਰੀਆਂ।
ਦਸ ਬਾਰਾਂ ਹਜ਼ਾਰ ਦੇ ਮਗਰ ਬੱਚੇ ਨੇ ਚਾਰ ਆ। ਜੇ ਅਗਲੇ ਦੇ ਫਾਇਦੇ ਦੀ ਗੱਲ ਕਹਿ ਦਈਏ ਨਾ, ਹੁਣ ਅੱਜ ਆਪਾਂ ਗੱਭਣ ਬੱਕਰੀ ਲੈ ਲੈਂਦੇ ਆਂਗੇ, ਉਹਦਾ ਆਪਾਂ ਨੇ ਕੀ ਦੇਖਿਆ, ਚਾਨਣ ਦਾ ਫਿਰ ਰਿਹਾ ਸਾਹਮਣੇ, ਇੱਕ ਤਾਂ ਗਰਭ ਦੇ ਅੰਦਰ ਪਿਆ, ਇੱਕ ਬਾਹਰ ਫਿਰ ਰਿਹਾ ਸ਼ੀਸ਼ਾ ਸਾਹਮਣੇ।
ਜੇ ਸੀਸਾ ਹੀ ਫੁੱਟ ਗਿਆ ਫਿਰ ਕੀ ਕਰੇਗਾ?
ਕਿਵੇਂ ਫੁੱਟੂਗਾ ਸ਼ੀਸ਼ਾ? ਐ ਤਾਂ ਬੰਦੇ ਮਰ ਜਾ।
ਨਾ ਜਰਾ ਜ਼ੁਕਾਮ ਸਿੰਢੀ ਹੋ ਕੇ ਇੰਨਾ ਪਾਲਾ ਪਊਗਾ, ਇਤਕੀ ਖਬਰਾਂ ਦੱਸ ਰਹੀਆਂ ਨੇ।
ਓ ਯਾਰ ਕੁਛ ਕਰੇ ਅਗਲੇ ਦੀ ਜ਼ਿੰਮੇਵਾਰੀ, ਉਹ ਸਾਡੀ ਅੱਗੇ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ। ਅੱਜ ਤਾਂ ਹੁਣ ਦੀ ਗਰੰਟੀ ਦੇਵਾਂਗੇ। ਥਣ ਦੇਖ ਲੈ, ਦੰਦ ਦੇਖ ਲੈ ਬਾਈ, ਦੁੱਧ ਆ ਜਿਹੜਾ ਤੇਰੇ ਸਾਹਮਣੇ ਆ, ਕਿਲੋ ਅੱਧਾ ਕਿਲੋ ਪਾਈ ਆ।
ਤੂੰ ਐਂ ਕਹਦੇ ਭੋਰਾ ਬਣੀ
ਢੋਰਾ ਤਾਂ ਕਿਉਂ ਨਹੀਂ, ਉਹਦਾ ਹੁਣ ਬੱਚੇ ਦਾ ਦੁੱਧ ਨਾਲ ਹੀ ਪਲ ਰਹੇ ਨੇ ਸਾਲੇ।
ਇਹਦਾ ਇੱਕ ਬੰਦੇ ਕਰਕੇ ਆਪਾਂ ਦੱਸਿਆ ਵੀ ਚੱਲ ਨਵਾਂ ਜਾਨਵਰ ਨੇ ਵੀਰੇ, ਚਾਰ ਬੱਚੇ ਨੇ, ਤੈਨੂੰ ਸੌਖਾ ਰਹੂਗਾ ਕੰਮ।
ਵੀ ਨਾਗਸ਼ੀ ਬਣਦੇ ਨੇ, ਨਾਲ ਤੂੰ ਵੀ ਚੱਲੇਗਾ।
ਹਾਂ ਮੈਂ ਤਾਂ ਨਹੀਂ ਜਾਂਦਾ
ਕਰੀਏ ਕੁਛ ਹੋਰ ਕਿ ਚੱਲੀਏ?
ਚਲਿਏ ਮੈਂ
ਨਾ ਮਾੜਾ ਜਿਹਾ ਖੜ ਜਾ। ਤੀਹ ਹਜ਼ਾਰ ਦੀਆਂ ਦਿੰਨਾ, ਇਕੱਤੀ ਦੀਆਂ ਦਿੰਨਾ, ਬੱਤੀ ਹਜ਼ਾਰ ਦੀਆਂ ਦਿੰਨਾ, ਬੱਤੀ ਹਜ਼ਾਰ ਦੀਆਂ ਬੱਕਰੀਆਂ, ਬੱਤੀ ਦੀਆਂ।
ਨਾ। ਚਾਲੀ ਹਜ਼ਾਰ ਦੀਆਂ ਬੱਕਰੀਆਂ ਲੈ ਜਾ ਤਾਇਆ, ਕਾਹਨੂੰ ਮੇਰੀਆਂ ਚਾਲੀ ਹਜ਼ਾਰ ਦੀਆਂ ਲੈ ਜਾ ਮਹਾਰਾਜਾ, ਚਾਲੀ ਦੀਆਂ। ਉਹ ਗੱਲ ਗੱਲ ਤਾਂ ਸੁਣ ਮੇਰੀ, ਚਾਲੀ ਹਜ਼ਾਰ ਦੀਆਂ ਲੈ ਜਾ।
ਹਾਂ,
ਹੁਣ ਆਪਾਂ ਦੇਣ ਵਾਲੀ ਗੱਲ ਕਰਦੇ ਆਂ ਬਾਈ, ਠੀਕ ਆ ਨਾ ਗੱਲ?
ਹੁਣ ਇਹ ਦੇਣ ਵਾਲੀ ਗੱਲ ਕਰਦਾ, ਤੂੰ ਲੈਣ ਵਾਲੀ ਗੱਲ ਕਰ ਲੈ।
ਤੇ ਦੋ ਨੇ ਵੀਰੇ, ਚਾਰ ਬੱਚੇ,
ਬੱਤੀ ਹਜ਼ਾਰ ਲਾਤਾ ਜੀ ਇਹ ਮੁੰਡੇ ਪਿੱਛੇ। ਬੱਕਰੀਆਂ ਭਾਈ ਦੇਖ ਲੈ, ਦੋ ਨੇ ਚਾਰ ਬੱਚੇ,
ਚਾਰ ਬੱਚੇ ਨੇ ਵੀਰੇ, ਦੋ ਦੋ।
ਪੱਤੇ ਪੁੱਤੇ ਖਾਂਦੇ ਨੇ ਐ ਵੀ ਚਲੇ ਮਾਰ ਨਹੀਂ ਖਾਂਦੇ, ਪਲ ਜਾਣਗੇ।
ਯਾਰ ਮਾਰ ਤਾਂ ਹੁਣ ਜਿਹੜੀ ਸੂਗੀ ਉਹਨੂੰ ਵੀ ਤਾਂ ਸਾਂਭਾਂਗੇ ਆਪਾਂ।
ਤੈਨੂੰ ਇਹ ਘਾਟਾ ਨਹੀਂ ਦਿੰਦੀਆਂ ਇਹ ਬੱਕਰੀਆਂ, ਕਿਉਂ ਸਸਤਾ ਸੌਦਾ ਕਦੇ ਘਾਟਾ ਨਹੀਂ ਦਿੰਦਾ ਹੁੰਦਾ।
ਕਿਉਂ ਜੀ, ਪੰਦਰਾਂ ਦਿਨ ਦਾ ਛਿਲੇ ਚੋਂ ਜਾਨਵਰ ਪਾਲਣਾ ਹੀ ਬੜਾ ਔਖਾ ਹੋ ਜਾਂਦਾ ਆ। ਬਸ ਫਿਰ
ਠੀਕ ਹੈ ਗੱਲ?
ਕਿਉਂ ਜੀ, ਇੱਕ ਕਾਲੀ ਪਾਠਾ ਵੀਰੇ ਉਰੇ।
ਕਰੀਏ ਕੁਛ
ਕਰ ਦੇ ਥੋੜਾ ਹੋਰ ਕਰ, ਹਜ਼ਾਰ ਵਧਾ ਦੇ ਹੋਰ ਕੀ।
ਆਓ ਗੱਡੀ ਕਾਰ ਜੋ ਪੱਠ ਲਿਆ ਕੱਢ ਕੇ ਉਹਨਾਂ
ਹੈ
ਕਰ ਥੋੜਾ ਜਿਹਾ ਹੋਰ ਕਰ, ਥੋੜਾ ਜਿਹਾ ਹੋਰ ਲਾ ਦੇ।
ਹੈ ਓਏ ਲੈ ਭਾਈ, ਕਹਿੰਦਾ ਥੋੜਾ ਜਿਹਾ ਹੋਰ ਕਰ ਦੇ।
ਕਾਹਨੂੰ ਤਾਇਆ, ਕੱਚੀ ਗੱਲ ਦਾ ਕੀ ਫਾਇਦਾ ਯਾਰ, ਬੱਚਿਆਂ ਵਾਲੀਆਂ ਬੱਕਰੀਆਂ ਨਹੀਂ ਮਿਲਦੀਆਂ।
ਤਾਇਆ ਜੇ ਕੱਚੀ ਕਰ ਗਿਆ ਨਾ, ਐ ਕਰੀ, ਜੇ ਤਾਇਆ ਕੱਚੀ ਗੱਲ ਕਰ ਗਿਆ ਨਾ, ਸਾਰਾ ਪੰਜਾਬ ਕੱਚੀ ਕਰ ਦੂ।
ਠੀਕ ਆ ਗੱਲ ਸਾਰਾ ਯਾਰ।
ਹਾਂ, ਤਾਇਆ ਤਾਂ ਪੱਕੀ ਗੱਲ ਕਰੂਗਾ ਤੇਰੇ ਨਾਲ।
ਆਓ ਆ ਗਈ ਇੱਕ ਪੱਠ ਹੋਆ ਵੀਰੇ, ਭਲੂਣ ਆ ਇਹ, ਤੀਜੇ ਆ।
ਆ ਪਲੂਣ ਐ, ਕੋਈ ਨਹੀਂ,
ਇਹਦਾ ਵਿਚਾਰੀਆਂ ਉਹੀ ਥੋੜੇ ਜਿਹਾ ਭੁੱਖ ਦੇ ਤੋੜੇ ਚੋਂ ਆਏ ਨੇ ਜਾਨਵਰ।
ਮੈਂ ਤਾਂ ਆਪਦੀ ਰੋਟੀ ਲੈਣੀ ਐ, ਇਹਨੇ ਬੱਕਰੀ ਲੈਣੀ ਐ। ਕਿਉਂ ਜੀ?
ਇੱਕ ਵੀਰੇ ਉਹ ਆ ਜੋੜਾ ਬੱਚਿਆਂ ਦਾ, ਜੋੜਾ ਹੀ ਇਹਦੇ ਥੱਲੇ ਆ।
ਫਿਰ ਤਾਂ ਕਾਨੂੰ ਕਾਨੂੰ ਤੂੰ ਐੜੇ ਤੇੜੇ ਜੇ ਕਰਦਾ।
ਚਾਰ ਬੱਚੇ ਹੋ ਗਏ। ਐੜੇ ਤੇੜੇ ਤੂੰ ਕਰਦਾ, ਮੈਂ ਨਹੀਂ ਕਰਦਾ।
ਮੈਂ ਤਾਂ ਅਗਲੇ ਦੀ ਗੁੰਜਾਇਸ਼ ਦੇਖ ਕੇ ਮੁੱਲ ਲਾਉਣਾ, ਹੁਣ ਇਹ ਕੀ ਅਗਲਾ ਵਧਾਉਣਾ, ਫਿਰ ਭਜਾਉਣਾ ਭਜਾ ਦੇ।
ਤੂੰ ਵਢਾ ਨਾ ਕਿਸੇ ਨੂੰ, ਠੀਕ ਆ ਗੱਲ?
ਹਾਂ ਜਾਈਏ, ਵਗ ਜੀ ਵਗ ਜੀ।
ਨਾ ਮੈਨੂੰ ਮਾਰ ਨਾ ਅਗਲੇ ਨੂੰ ਮਾਰ, ਗੱਲਾਂ ਦੋ ਨੇ ਆਪਣੇ ਕੋਲੇ ਤਾਂ ਬਸ।
ਬੱਤੀ ਹਜ਼ਾਰ ਲਾਤਾ ਜੇ ਦੋ ਗੱਲਾਂ ਨੇ ਤੈਨੂੰ,
ਨਾ ਫੇਰ ਨਹੀਂ ਬਣਦੀ ਗੱਲ,
ਫਿਰ ਹੋਰ ਗੱਲ ਕਿਵੇਂ ਬਣੂਗੀ?
ਨਹੀਂ ਬਣਦੀ, ਫੇਰ ਨਹੀਂ ਬਣਦੀ।
ਕਿਵੇਂ ਬਣੂਗੀ ਗੱਲ?
ਕਿਉਂ ਜੀ, ਤੈਨੇ ਲੈ ਜਾਣੀਆਂ ਅਠੱਤੀ ਹਜ਼ਾਰ ਦੀਆਂ ਬੱਕਰੀਆਂ ਲੈ ਜਾ।
ਅਠੱਤੀ ਕਿੰਨਾ ਹੁੰਦਾ
ਇਹ ਤੂੰ ਹਿਸਾਬ ਲਾ ਨਾ ਕਿੰਨਾ ਹੁੰਦਾ ਯਾਰ।
ਹੈ?
ਤੀਹ ਤੇ ਅੱਠ।
ਅੱਛਾ ਤੀਹ ਤੇ ਅੱਠ, ਹੁਣ ਭੰਨੂਗੀ ਗੱਠ। ਲੈ ਤਾਂ ਹੀ ਦੇਖ ਲੈ ਚਰਨੇ ਦੇ ਬਾੜੇ ਚ ਕਿੰਨਾ ਇਕੱਠ ਕਰਦੇ ਆ ਬਈ ਕੁਛ। ਜੇ ਖੁਸ਼ ਹੈ ਤਾਂ ਮਾਰ ਕੇ ਖੀਰ ਨਹੀਂ ਖਵਾਉਣੀ। ਕਿਤੇ ਕਹਿ ਦੇ ਵੀ ਪਤਾ ਨਹੀਂ ਇਹ ਸਲੇ ਮਿਲੇ ਹੋਏ ਨੇ, ਮੇਰਾ ਨਹੀਂ ਲੱਗਦਾ ਤਾਏ ਦਾ ਮੁੰਡਾ ਇਹ, ਮੈਂ ਨਹੀਂ ਜਾਣਦਾ ਇਹਨੂੰ, ਮੰਡੀ ਮੰਡੀ ਚ ਯਾਰ ਬੇਲੀ ਸਾਰੇ।
ਨਾ ਠੀਕ ਆ ਵੀਰੇ। ਯਾਰ ਮੇਰੀ ਗੱਲ ਸੁਣ,
ਕਿਉਂ ਜੀ?
ਇਹ ਮੇਰਾ ਤਾਇਆ ਲੱਗਦਾ।
ਤਾਇਆ ਤਾਂ ਹੁਣ ਕਹੇਂਗੇ ਸਿਆਣੀ ਦਾੜੀ ਹੈ।
ਨਹੀਂ ਚਰਨੇ ਦਾ ਐ ਲੱਗਦਾ ਜਿਵੇਂ ਬੜਾ ਭਾਈ ਹੁੰਦਾ ਤੇਰਾ।
ਕਿਤੇ ਕੱਲ ਨੂੰ ਇਹ ਕਹੇ ਵੀ ਪਤਾ ਨਹੀਂ ਸਾਲਿਆਂ ਨੇ ਡਰਾਮਾ ਬਾਜ਼ੀਆਂ ਕਰਕੇ ਮੈਨੂੰ ਬੱਕਰੀਆਂ ਲੈ ਕੇ ਦੇਤੀਆਂ।
ਕਿਉਂ ਜੀ?
ਬੱਕਰੀਆਂ ਦਾ ਸੌਦਾ ਟੁੱਟੇ ਹੀ ਪਿਆ। ਬੱਕਰੀਆਂ ਤੈਨੂੰ ਮੈਂ ਲੈ ਦੇਣਾ, ਪਸੰਦ ਨੇ? ਜਮਾ ਪਸੰਦ ਨੇ ਪੂਰੀਆਂ?
ਉਹ ਗੱਬਣਾ ਨਾਲੋਂ ਲੋਟ ਰਹੂ ਵੀਰੇ ਆ।
ਬਾ ਖਵਾ ਦਾਂਗੇ ਪੂਰੀਆਂ।
ਕਿਉਂ ਬਈ?
ਲੈ ਖਾ ਲੈ ਪੂਰੀਆਂ, ਕੁੱਟ ਚੂਰੀਆਂ।
ਦੱਸੇਗਾ ਕੋ ਤਾਂ ਹੀ ਆ, ਲੈ
ਬੱਕਰੀਆਂ ਵੇਚਤੀਆਂ ਤੇਰੀਆਂ ਮੈਨੇ ਚੌਂਤੀ ਹਜ਼ਾਰ ਦੀਆਂ, ਚੱਲ
ਨਹੀਂ ਹੁੰਦੀਆਂ।
ਪੈਂਤੀ ਦੀਆਂ ਹੋ ਗਈਆਂ,
ਓ ਯਾਰ ਤਾਇਆ ਕੀ ਫਾਇਦਾ, ਜਾਂ ਸੈਂਤੀ ਹਜ਼ਾਰ ਦੀਆਂ ਬੱਕਰੀਆਂ ਲੈ ਜਾ, ਕੀ ਫਾਇਦਾ ਆ
ਜਾਂ ਛੱਤੀ ਦੀਆਂ ਹੋ ਗਈਆਂ। ਪਰੇ ਹਟ, ਪਿੱਛੇ ਥੋੜੀ ਮੋੜਾਂਗੇ ਅਸੀਂ ਸਾਈ। ਹਾਂ, ਮੈਂ ਨਹੀਂ ਖਾੜਾ ਖਰਾਬ ਕਰਦਾ।
ਉਹ ਇਹਨੂੰ ਗੱਬਣਾ ਨਾਲੋਂ ਵਧੀਆ ਰਾਇ ਦਿੱਤੀ ਆ ਵੀ ਸੂਈਆਂ ਹੋਈਆਂ ਲੈ ਜਾ ਬਾਈ, ਠੀਕ ਆ ਗੱਲ?
ਗੂੰ ਮੂਚੋ ਲਿਕੜੇ ਪਏ ਨੇ ਬੱਚੇ, ਕੋਈ ਕਿਸੇ ਨੂੰ ਮੋਕ ਨਹੀਂ, ਕਿਸੇ ਨੂੰ ਚਿਰਕੀ ਨਹੀਂ।
ਕਿਉਂ ਜੀ? ਹੁਣ ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਦੇ ਕੁਝ ਵੀ ਨਹੀਂ ਹੈਗਾ ਵੀਰੇ।
ਕੱਲ ਨੂੰ ਸੂਣਗੀਆਂ ਬੱਕਰੀਆਂ, ਕੋਈ ਵੱਧ ਪੀ ਗਿਆ, ਕੋਈ ਘੱਟ ਪੀ ਗਿਆ, ਬੁਰੇ ਹਾਲ ਬਾਂਕੇ ਦਿਹਾੜੇ ਹੁੰਦੇ ਫਿਰਨਗੇ।
ਯਾਰ ਇਹ ਤਾਂ ਚੁੰਗੀਆਂ ਚੰਗੀਆਂ ਫਿਰਦੀਆਂ ਸੀ ਵੀਰੇ ਨਾਲ ਹੀ। ਕਿਉਂ ਜੀ? ਹੁਣ ਹਾਂ ਉਹਦੇ ਪੱਤੇ ਖਾਂਦੇ ਨੇ ਵੀਰੇ, ਪੱਤੇ ਖਾਂਦੇ ਨੇ, ਦੇਖ ਇੱਧਰ ਬੱਕਰੀਆਂ ਡੱਕੇ
ਇਹ ਸਾਲੇ ਪੱਤਾ ਤਾਂ ਖਾਂਦੇ ਨੇ ਬਾਈ, ਇਹ ਪੱਤੇ ਤਾਂ ਖਾਂਦੇ ਨੇ।
ਖਾਂਦੇ ਨੇ, ਕੋਈ ਗੱਲ ਨਹੀਂ।
ਖਾਂਦੀਆਂ ਨੇ। ਫੇਰ
ਔਰ ਇੱਕ ਗੱਲ ਹੋਰ ਕਰ, ਸਾਲਿਆਂ ਨੂੰ ਹੁਣ ਚੱਕ ਲਾਣੇ ਆ, ਮੇਰੇ ਨਾਲ ਤੁਰ। ਪੈਂਤੀ ਪੈਂਤੀ ਸੌ ਦੇ ਹੁਣ ਵੇਚਦਾ ਨਾ ਗੋਦੀ ਚੱਕ ਕੇ, ਜੇ ਨਾ ਵੇਚਦਿਆਂ ਚੌਦਾਂ ਹਜ਼ਾਰ ਤਾਂ, ਓਏ ਚੌਦਾਂ ਹਜ਼ਾਰ ਤਾਂ ਆਪਣਾ ਹੁਣੀ ਤਿਆਰ ਹੁੰਦਾ।
ਉਹ ਨਾਲ ਪਲ ਜਾਣਗੇ ਵਿਚਾਰੇ ਤੇ ਪਹਿਲਾਂ ਹੀ।
ਸਾਰਾ ਸਿਆਲ ਕਰਾਉਣਗੀਆਂ ਤੇਰੀ ਬੱਕਰੀਆਂ ਚਾਹ, ਕਿਸੇ ਦੇ ਗਲਾਸੀ ਲੈ ਕੇ ਨਹੀਂ ਜਾਣ ਦਿੰਦੀਆਂ। ਇਹਨਾਂ ਨੂੰ ਰਜਾ ਕੇ ਰੱਖੇਗਾ ਜੇ। ਹੁਣ ਘਰੇ ਕੰਧ ਨਾ ਬੰਨਤੀਆਂ, ਧੁੱਪੇ ਖੜੀਆਂ ਨੇ, ਤੂੰ ਫਿਰੇਂਗਾ ਕੋਟ ਪੈਂਟ ਪਾ ਕੇ ਜੈਂਟਲਮੈਨ ਹੋ ਕੇ, ਫਿਰ ਕਿੱਥੋਂ ਦੇਣਗੀਆਂ ਦੁੱਧ?
ਇਹ ਵੀਰੇ ਦੱਸਾਂ ਗੱਬਣਾ ਨਾਲੋਂ ਤੈਨੂੰ ਇਹ ਫਾਇਦੇ ਚ ਨੇ, ਠੀਕ ਆ ਗੱਲ?
ਨਹੀਂ, ਮੇਰਾ ਵੀ ਜ਼ਿਮੀਂਦਾਰ ਹੈ, ਮੈਂ ਉਹ ਹੈ ਨਹੀਂ ਕੁੱਟ ਪੈਂਟ ਪਾ ਕੇ।
ਬੱਚੇ ਨੇ ਨਾਲ। ਕਿਉਂ ਜੀ? ਬਸ
ਬੱਕਰੀਆਂ ਦਵਾਤੀਆਂ ਵਧੀਆ, ਹੁਣ ਪੀ ਕੇ ਆਈ ਵਧੀਆ। ਹਾਂ, ਕੰਮ ਕਰਤਾ ਤੇਰਾ ਵਧੀਆ। ਹਾਂ, ਕਿੱਥੇ ਉਹ ਇਹ ਕੀ ਹੈ ਯਾਰ, ਕੌਣ ਹੈ? ਲੈ ਸੁਣੀ, ਲੈ ਸੁਣ ਕੇ ਦੇ ਬਾਈ, ਖੜ ਜਾ ਦੋ ਮਿੰਟ ਬਾਈ,
ਕੱਟ ਹੀ ਦਿੱਤਾ, ਸੁਣਨਾ ਕੀ
ਕੱਟ ਗਿਆ।
ਦਸ ਹਜ਼ਾਰ ਗੂਗਲ ਪੇ ਕਰਾ ਲੇਗਾ?
ਹਾਂ ਕਰਾ ਲੂਗਾ।
ਕਰਾ ਲਾਂ।
ਲੋਟ ਆ ਯਾਰ ਸੌਦਾ ਇਹ, ਹੈਨਾ?
ਵੀਹ।
ਬੱਚੇ ਨੇ ਯਾਰ ਪੱਤੇ ਖਾ ਰਹੇ ਨੇ ਬਾਈ, ਇਹਦੇ ਫਾਇਦੇ ਦੀ ਗੱਲ ਕਰੀਏ ਆਪਾਂ ਤਾਂ। ਫੜੋ ਸਾਈ ਵਾਲਾ ਤੁਹਾਡੇ ਕੋਲੇ ਆ ਗਿਆ।
ਆ ਗਿਣ ਲੈ ਬਾਈ ਕਿੰਨੇ ਨੇ ਬੱਕਰੀਆਂ ਭਾਈ।
ਆਹ ਦੋਨੇ ਹੀ ਨੇ ਵੀਰੇ, ਚਾਰ ਬੱਚੇ ਨੇ ਬਾਈ ਇਹਨਾਂ ਥੱਲੇ।
ਹਾਂ ਹਾਂ ਦੋਏ ਨੇ।
ਆਹ ਤਾਂ ਪਹਿਲੇ ਸੂਏ ਆ, ਤੀਜੇ ਆ ਵੀਰੇ, ਚਾਰ ਬੱਚੇ ਨੇ ਵੀਰੇ ਆ ਫਿਰਦੇ ਨਾਲ।
ਢਿੱਡ ਭਰਾਈਆਂ ਯਾਰ ਇਹਨਾਂ ਦਾ।
ਕਿਉਂ ਜੀ?
ਹੱਥ ਨੂੰ ਇੰਨੇ ਕੁ ਦਾਣੇ ਪਾ ਦਿਆ ਕਰੀ ਵਿਚਾਰੀਆਂ ਨੂੰ, ਪਾਈਆ ਪਾਈਆ ਜਾਨ ਬਣ ਜੂ ਬੱਕਰੀਆਂ 'ਚ। ਕਿਉਂ ਜੀ? ਆ ਗਿਣ ਬਾਈ।